ਸਤਿ ਸ਼੍ਰੀ ਅਕਾਲ ਜੀ, ਨਿਊ ਲਾਈਫ ਹਰਬਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਇੱਕ ਨਵੀਂ ਐਜੂਕੇਸ਼ਨਲ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਇਆ ਤੇ ਅੱਜ ਦੀ ਇਸ ਐਜੂਕੇਸ਼ਨਲ ਵੀਡੀਓ ਦਾ ਵਿਸ਼ਾ ਰਹੇਗਾ ਅੰਮ੍ਰਿਤ ਭੋਜਨ। ਦੋਸਤੋ, ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਅੰਮ੍ਰਿਤ ਭੋਜਨ ਦੇ ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ ਜਿਹੜਾ ਕਿ ਨਾ ਸਿਰਫ ਤੁਹਾਨੂੰ ਪੋਸ਼ਕ ਤੱਤ ਦੇਗਾ ਪੂਰੀ ਤਰ੍ਹਾਂ ਬਾਡੀ ਦੇ ਵਿੱਚ, ਬਲਕਿ ਇਹ ਭੋਜਨ ਖਾ ਕੇ ਸਿਰਫ ਭੋਜਨ ਹੀ ਖਾਣਾ ਤੇ ਤੁਸੀਂ ਆਪਣੇ ਸਰੀਰ ਦੇ ਵਿੱਚੋਂ ਅਨੇਕਾਂ ਰੋਗ ਠੀਕ ਕਰ ਸਕਦੇ ਹੋ। ਇਹ ਭੋਜਨ ਕਿਵੇਂ ਦਾ ਹੈ, ਕਿਹੜੇ ਰੂਪ ਦੇ ਵਿੱਚ ਹੈ, ਪੱਕਿਆ ਹੋਇਆ, ਕੱਚਾ ਹੈਗਾ, ਕੀ ਚੀਜ਼ਾਂ ਮਿਲਾ ਕੇ ਬਣਾਉਣੀਆਂ ਹੈਗੀਆਂ, ਇਹ ਆਪਾਂ ਤੁਹਾਨੂੰ ਪੂਰੀ ਡਿਟੇਲ ਦਿੰਦੇ ਹਾਂ। ਇਹ ਭੋਜਨ ਬਿਲਕੁਲ ਕੱਚਾ ਹੋਏਗਾ ਜੀ। ਇਹਦੇ ਵਿੱਚ ਤੁਸੀਂ ਨੋਟ ਕਰ ਸਕਦੇ ਹੋ, ਇਹਦੇ ਵਿੱਚ 15 ਗ੍ਰਾਮ ਤੁਸੀਂ ਲੈਣੇ ਨੇ ਛੋਲੇ, ਜਿਹਨੂੰ ਆਪਾਂ ਚਨੇ ਕਹਿੰਦੇ ਹੈਗੇ ਆ, ਜਿਹੜੇ ਕਾਲੇ ਛੋਲੇ ਲੈ ਸਕਦੇ ਹੋ ਤੁਸੀਂ, ਕਾਬਲੀ ਛੋਲੇ ਲੈ ਸਕਦੇ ਹੋ। 10 ਗ੍ਰਾਮ ਲੈਣੀ ਹੈ ਤੁਸੀਂ ਮੂੰਗਫਲੀ, ਕੱਚੀ ਮੂੰਗਫਲੀ ਲੈਣੀ ਹੈਗੀ ਹੈ। 8 ਗ੍ਰਾਮ ਲੈਣੇ ਨੇ ਮੂੰਗ, ਮੂੰਗ ਦਾਲ ਜਿਹੜੀ ਹੁੰਦੀ ਹੈ। 6 ਗ੍ਰਾਮ ਲੈਣੇ ਨੇ ਮੋਠ ਤੇ 6 ਗ੍ਰਾਮ ਲੈਣੀ ਹੈ ਮਸੂਰ ਦਾਲ ਤੇ 5 ਗ੍ਰਾਮ ਲੈਣੇ ਨੇ ਤਿਲ। ਇੱਕ ਵਾਰ ਫੇਰ ਦੁਬਾਰਾ ਲਿਖਾ ਦਿੰਦੇ ਹਾਂ। 15 ਗ੍ਰਾਮ ਲੈਣੇ ਨੇ ਛੋਲੇ, ਚਿੱਟੇ ਜਾਂ ਕਾਲੇ ਕੋਈ ਵੀ ਲੈ ਸਕਦੇ ਹੋ। 10 ਗ੍ਰਾਮ ਲੈਣੀ ਹੈ ਜੀ ਮੂੰਗਫਲੀ, 8 ਗ੍ਰਾਮ ਲੈਣੇ ਨੇ ਜੀ ਮੂੰਗ, 6 ਗ੍ਰਾਮ ਲੈਣੇ ਜੀ ਮੋਠ, 6 ਗ੍ਰਾਮ ਲੈਣੇ ਮਸੂਰ ਤੇ 5 ਗ੍ਰਾਮ ਲੈਣੇ ਨੇ ਤਿਲ। ਹੁਣ ਕਰਨਾ ਕੀ ਹੈ ਕਿ ਇਹਨਾਂ ਸਾਰੀਆਂ ਚੀਜ਼ਾਂ ਨੂੰ ਭਿਉਂ ਕੇ ਤੇ ਇਹਨਾਂ ਨੂੰ ਜਿਹੜਾ ਆਪਾਂ ਸਪਰਾਊਟ ਕਰ ਲੈਣਾ, ਜਿਹਨੂੰ ਕਹਿੰਦੇ ਆ ਵੀ ਉਹ ਪੁੰਗਾਰ ਲੈਣਾ ਹੈਗਾ। ਪੁੰਗਾਰਨ ਦਾ ਤਰੀਕਾ ਦੱਸਣ ਦੀ ਲੋੜ ਨਹੀਂ, ਸਾਰੇ ਜਿਹੜੇ ਵੀਰਾਂ ਭੈਣਾਂ ਬੱਚਿਆਂ ਨੂੰ ਪਤਾ ਹੁੰਦਾ। ਇਹ ਇਹਨਾਂ ਦੇ ਵਿੱਚੋਂ ਜਦੋਂ ਪੁੰਗਰ ਜਾਣਗੇ ਤਾਂ ਇਸ ਪੁੰਗਰੇ ਹੋਏ ਭੋਜਨ ਨੂੰ ਆਪਾਂ ਨੇ ਫਿਰ ਖਾਣਾ ਹੈਗਾ। ਪਰ ਪਹਿਲਾਂ ਮੈਂ ਦੱਸਦਾ ਕਿ ਪੁੰਗਰੇ ਹੋਏ ਭੋਜਨ ਦੇ ਵਿੱਚ ਇਹਨਾਂ 'ਚ ਕੀ ਕੀ ਮਿਲੇਗਾ। ਇਹਨਾਂ 'ਚ ਪ੍ਰੋਟੀਨ, ਐਂਜ਼ਾਈਮ, ਫੈਟ ਭਰਪੂਰ ਮਾਤਰਾ 'ਚ ਹੁੰਦਾ ਤੇ ਪਚਾਉਣ ਦੇ ਵਿੱਚ ਇਹ ਪੂਰੀ ਤਰ੍ਹਾਂ ਜਿਹੜਾ ਇਹ ਸਹਾਇਤਾ ਕਰਦਾ ਹੈਗਾ। ਇਹਨੂੰ ਬਣਾਉਣਾ ਕਿਵੇਂ ਹੈ ਪਹਿਲਾਂ ਇਹ ਦੱਸ ਦਈਏ। ਅਦਰਕ ਨੂੰ ਬਰੀਕ ਬਰੀਕ ਕਤਰ ਕੇ ਕੁਤਰ ਕੇ ਤੇ ਇਹਨੂੰ ਤੁਸੀਂ ਮਤਲਬ ਬਰੀਕ ਬਰੀਕ ਕੁਤਰ ਲੈਣਾ ਤੇ ਫਿਰ ਭਾਵੇਂ ਇਹਨੂੰ ਜਿਵੇਂ ਸਲਾਦ ਦੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਪਿਆਜ਼, ਟਮਾਟਰ, ਉਹਦੇ 'ਚ ਤੁਸੀਂ ਜਿਵੇਂ ਕਹਿੰਦੇ ਤਰ੍ਹਾਂ ਜਿਹਨੂੰ ਕਹਿ ਸਕਦੇ ਹਾਂ, ਗਾਜਰ, ਹਰਾ ਧਨੀਆ, ਪੁਦੀਨਾ, ਹਰੀ ਮਿਰਚ, ਚੁਕੰਦਰ, ਮੂਲੀ, ਪੱਤਾ ਗੋਭੀ, ਪਾਲਕ ਦੇ ਪੱਤੇ, ਨਿੰਬੂ, ਇਹ ਸਾਰੀਆਂ ਚੀਜ਼ਾਂ ਮਿਲਾ ਕੇ ਇਸ ਨੂੰ ਬਰੀਕ ਬਰੀਕ ਕੱਟ ਕੇ ਤੇ ਇਹਦੇ ਵਿੱਚ ਜਿਹੜਾ ਤੁਸੀਂ ਪੁੰਗਰੇ ਹੋਏ ਇਹਨਾਂ ਚੀਜ਼ਾਂ ਨੂੰ ਤੁਸੀਂ ਇਹ ਮਿਕਸ ਕਰ ਦੇਣਾ।
ਤੇ ਫਿਰ ਇਹਦੇ ਵਿੱਚ ਤੁਸੀਂ ਨਿੰਬੂ ਜਿਹੜਾ ਉਹ ਨਿਚੋੜ ਲੈਣਾ ਹੈਗਾ, ਪੀਸਿਆ ਹੋਇਆ ਸੇਂਧਾ ਨਮਕ, ਪੀਸੀ ਹੋਈ ਮਤਲਬ ਪੀਸਿਆ ਹੋਇਆ ਸੇਂਧਾ ਨਮਕ ਤੇ ਉਸੇ ਟਾਈਮ ਪੀਸ ਕੇ ਕਾਲੀ ਮਿਰਚ ਉਸੇ ਟਾਈਮ ਪੀਸਣੀ, ਕਿਉਂਕਿ ਇਹਦੇ 'ਚ ਪੈਪਰਿਨ ਹੁੰਦਾ ਹੈ ਤੇ ਪੈਪਰਿਨ ਜਿਹੜਾ ਜੇਕਰ ਆਪਾਂ ਪੀਸੀ ਹੋਈ ਕਾਲੀ ਮਿਰਚ ਬਾਜ਼ਾਰੋਂ ਲਿਆ ਕੇ ਪਾਉਂਦੇ ਹਾਂ ਤਾਂ ਉਹ ਪੈਪਰਿਨ ਉੱਡ ਜਾਂਦਾ ਤੇ ਪੈਪਰਿਨ ਜਿਹੜਾ ਉਹ ਬਹੁਤ ਵੱਡੀ ਜਿਹੜੀ ਹੈ ਵੱਡਾ ਰੋਲ ਅਦਾ ਕਰਦਾ ਸਾਡੇ ਜਿਹੜੀ ਸਰੀਰ ਦੇ ਵਿੱਚ ਕਾਫੀ ਚੀਜ਼ਾਂ ਨੂੰ ਠੀਕ ਕਰਨ ਲਈ। ਉਹ ਪੀਸੀ ਹੋਈ ਜਿਹੜੀ ਆ ਉਹਦੇ ਵਿੱਚ ਕਾਲੀ ਮਿਰਚ ਪਾ ਲੈਣੀ ਹੈ ਤੇ ਫਿਰ ਇਸ ਨੂੰ ਹੌਲੀ ਹੌਲੀ ਚੰਗੀ ਤਰ੍ਹਾਂ ਚੱਬ ਚੱਬ ਕੇ ਜਿਹੜਾ ਹੈਗਾ ਉਹ ਖਾਣਾ ਹੈਗਾ। ਦੱਸ ਦਈਏ ਕਿ ਸ਼ੁਰੂਆਤੀ ਤੌਰ ਦੇ ਉੱਤੇ ਇਸ ਨੂੰ ਪਚਾਉਣ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆ ਸਕਦੀ ਹੈ, ਕਿਉਂਕਿ ਕੱਚਾ ਭੋਜਨ ਹੈ, ਪਹਿਲਾਂ ਅੰਦਰ ਜਾ ਕੇ ਪਾਚਨ ਪ੍ਰਣਾਲੀ ਨੂੰ ਸ਼ੁੱਧ ਕਰਦਾ, ਅੰਤੜੀਆਂ ਨੂੰ ਸ਼ੁੱਧ ਕਰਦਾ, ਅੰਤੜੀਆਂ ਦੀ ਜਿਹੜੀ ਕਾਰਜ ਪ੍ਰਣਾਲੀ ਹੈ ਉਸ ਦੇ ਵਿੱਚ ਥੋੜ੍ਹਾ ਜਿਹਾ ਬਦਲਾਅ ਲਿਆਂਦਾ ਤੇ ਫਿਰ ਜਿਹੜਾ ਇਹ ਆਪਣਾ ਕੰਮ ਕਰਨਾ ਸ਼ੁਰੂ ਕਰਦਾ। ਤੇ 5-6 ਦਿਨ ਤੱਕ ਇਸ ਜਿਹੜਾ ਭੋਜਨ ਦਾ ਜਦੋਂ ਆਪਾਂ ਅੰਮ੍ਰਿਤ ਭੋਜਨ ਦਾ ਸੇਵਨ ਕਰਦੇ ਹਾਂ ਤਾਂ ਇਹਦੇ ਥੋੜ੍ਹਾ ਜਿਹਾ ਢਿੱਡ ਜਿਹੜਾ ਉਹ ਭਾਰੀ ਭਾਰੀ ਜਿਹਾ ਰਹਿੰਦਾ ਹੈਗਾ 5-6 ਦਿਨ, ਸਟਾਰਟਿੰਗ ਦੇ 5-6 ਦਿਨ। ਪਰ ਇਸ ਤੋਂ ਤੁਸੀਂ ਘਬਰਾਉਣਾ ਨਹੀਂ ਹੈਗਾ। ਇੱਕ ਹਫ਼ਤੇ ਬਾਅਦ ਜਿਹੜਾ ਹੈ ਤੁਹਾਡੀ ਪਾਚਨ ਪ੍ਰਣਾਲੀ ਬਿਲਕੁਲ ਜਿਹੜੀ ਹੈ ਇਹ ਕੱਚੇ ਭੋਜਨ ਨੂੰ ਚਬਾਉਣ ਦੇ ਪਚਾਉਣ ਦੇ ਵਿੱਚ ਪੂਰੀ ਤਰ੍ਹਾਂ ਜਿਹੜੀ ਹੈ ਉਹ ਇੱਕ ਕਹਿੰਦੇ ਹੈਬਚੁਅਲ ਹੋ ਜਾਏਗੀ, ਉਹਨੂੰ ਤਜਰਬੇਕਾਰ ਹੋ ਜਾਏਗੀ। ਤੇ ਫਿਰ ਅੰਮ੍ਰਿਤ ਭੋਜਨ ਦਾ ਜਿਹੜਾ ਆਪਾਂ ਜਦੋਂ ਸੇਵਨ ਕਰਦੇ ਹਾਂ ਫਿਰ ਉਸ ਤੋਂ ਬਾਅਦ ਤੁਸੀਂ ਜਿਹੜੇ ਨਤੀਜੇ ਵੇਖੋਗੇ ਉਹ ਬਾ ਕਮਾਲ ਹੋਣਗੇ। ਤੇ ਇਹ ਦੱਸਦੀ ਹੈ ਕਿ ਇਹ ਕਿਸੇ ਵੀ ਉਮਰ ਦੇ ਬੰਦੇ ਨੂੰ ਕਿਸੇ ਵੀ ਮੌਸਮ ਦੇ ਵਿੱਚ ਇਸ ਨੂੰ ਤੁਸੀਂ ਬੜੇ ਜਿੰਨੀ ਕੁ ਮੈਂ ਤੁਹਾਨੂੰ ਮਾਤਰਾ ਦੱਸੀ ਹੈ ਇੰਨੀ ਕੁ ਮਾਤਰਾ ਦੇ ਵਿੱਚ ਤੁਸੀਂ ਇਸ ਤੋਂ ਇੰਨੀ ਕੁ ਜਾਂ ਇਸ ਤੋਂ ਥੋੜ੍ਹੀ ਜਿਹੀ ਘੱਟ ਮਾਤਰਾ ਤੁਸੀਂ ਖਾ ਸਕਦੇ ਹੋ। ਇੱਥੋਂ ਤੱਕ ਕਿ ਇਹ ਗਰਭਵਤੀ ਜਿਹੜੀਆਂ ਭੈਣਾਂ ਮਾਤਾ ਨੇ ਉਹਨਾਂ ਨੂੰ ਵੀ ਇਹ ਖਾਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ, ਉਹ ਵੀ ਆਪਣੇ ਆਪ ਦੇ ਵਿੱਚ ਇਸ ਨੂੰ ਖਾ ਕੇ ਤੇ ਆਪਣੀਆਂ ਕਾਫੀ ਚੀਜ਼ਾਂ ਨੂੰ ਠੀਕ ਕਰ ਸਕਦੀਆਂ। ਹੁਣ ਆਈਏ ਕਿ ਇਹ ਜਿਹੜੀਆਂ ਜਿਹੜੀਆਂ ਚੀਜ਼ਾਂ ਮੈਂ ਨਾਂ ਲਿੱਤੇ ਨੇ ਇਹਨਾਂ ਦੇ ਵਿੱਚ ਆਪਾਂ ਨੂੰ ਬੈਨੀਫਿਟ ਕੀ ਮਿਲਣਗੇ। ਮੈਂ ਤੁਹਾਨੂੰ ਲਿਖਾਏ ਹੈਗੇ ਨੇ ਵੀ 15 ਗ੍ਰਾਮ ਛੋਲੇ। ਛੋਲਿਆਂ ਦੀ ਗੱਲ ਕਰੀਏ ਤਾਂ ਛੋਲਿਆਂ ਦੇ ਵਿੱਚ ਜਿਹੜਾ ਕਾਫੀ ਕੁਛ ਸਾਨੂੰ ਮਿਲਦਾ ਹੈਗਾ। ਕਾਲੇ ਛੋਲਿਆਂ ਦਾ ਸੇਵਨ ਜਿਹੜਾ ਲੋਕੀ ਅੱਡ ਅੱਡ ਤਰੀਕਿਆਂ ਦੇ ਨਾਲ ਕਰਦੇ ਨੇ। ਕੋਈ ਇਹਦੀ ਦਾਲ ਬਣਾ ਲੈਂਦਾ, ਕੋਈ ਇਹਨੂੰ ਰੋਸਟ ਆਪਣਾ ਇਹਦਾ ਭੁੰਨ ਲੈਂਦਾ ਹੈਗਾ, ਕੋਈ ਇਸ ਨੂੰ ਇਹਦਾ ਆਟਾ ਬਣਾ ਲੈਂਦਾ, ਕੋਈ ਇਸ ਨੂੰ ਮਤਲਬ ਉਬਾਲ ਕੇ ਖਾ ਲੈਂਦਾ। ਕਾਲੇ ਛੋਲੇ ਜਿਹੜੇ ਨੇ ਅੱਡ ਅੱਡ ਤਰੀਕੇ ਨੇ ਇਸ ਨੂੰ ਖਾ ਲੈਂਦੇ ਨੇ। ਪਰ ਇਹਦੇ ਵਿੱਚ ਜਿਹੜੇ ਖੁਰਾਕੀ ਤੱਤ ਨੇ ਉਹਨਾਂ ਦੇ ਵਿੱਚ ਪ੍ਰੋਟੀਨ ਹੁੰਦਾ, ਫਾਈਬਰ ਹੁੰਦਾ, ਐਨਰਜੀ, ਆਇਰਨ ਹੁੰਦੇ ਨੇ, ਕੈਲਸ਼ੀਅਮ ਹੁੰਦਾ, ਮੈਗਨੀਸ਼ੀਅਮ ਹੁੰਦਾ, ਫਾਸਫੋਰਸ ਹੁੰਦਾ, ਜ਼ਿੰਕ ਹੁੰਦਾ, ਕਾਪਰ ਹੁੰਦਾ, ਵਿਟਾਮਿਨ B3, sodium, ਇਹ ਵਰਗੇ ਜਿਹੜੇ ਇਹਦੇ 'ਚ ਭਰਪੂਰ ਤੱਤ ਜਿਹੜੇ ਨੇ ਪਾਏ ਜਾਂਦੇ। ਇਸ ਤੋਂ ਇਲਾਵਾ ਛੋਲਿਆਂ 'ਚ antioxidant, anti inflammatory, anti bacterial, anti fungal ਗੁਣ ਪਾਏ ਜਾਂਦੇ ਨੇ। ਤੇ ਜੇਕਰ ਤੁਸੀਂ ਇਸ ਨੂੰ ਇਸ ਜਿਹੜਾ ਅੰਮ੍ਰਿਤ ਭੋਜਨ ਦੇ ਵਿੱਚ ਰੂਪ ਦੇ ਵਿੱਚ ਡੇਲੀ ਲੈਂਦੇ ਹੋ ਤੇ ਫਿਰ ਜਿਹੜਾ ਹੈ ਇਹ ਤੁਹਾਨੂੰ ਇਹਨਾਂ ਸਾਰੀਆਂ ਚੀਜ਼ਾਂ ਦਾ ਲਾਭ ਦੇਗਾ ਤੇ ਇਹ ਤੁਹਾਡੇ ਅੰਦਰ ਦੇ ਕਈ ਰੋਗ ਜਿਹੜੇ ਨੇ ਉਹ ਠੀਕ ਕਰ ਸਕਦਾ। ਕਿਵੇਂ ਕਿਵੇਂ? ਨੰਬਰ 1 ਤਾਂ ਜਿਹੜਾ ਹੈ ਪਾਚਨ ਸ਼ਕਤੀ ਵਿੱਚ ਸੁਧਾਰ ਲਿਆਂਦਾ। ਇਹਦੇ 'ਚ ਫਾਈਬਰ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ ਤੇ ਪੇਟ ਦੇ ਵਿੱਚ ਜਿਹੜੇ ਨੇ ਵਿਸ਼ੈਲੇ ਤੱਤ ਜਿਹੜੇ ਨੇ, ਜ਼ਹਿਰੀਲੇ ਤੱਤ ਜਿਹੜੇ ਨੇ, ਉਹਨਾਂ ਨੂੰ ਬਾਹਰ ਕੱਢਣ ਦੇ ਵਿੱਚ ਇਹ ਮਦਦ ਕਰਦਾ, ਡਿਟੋਕਸੀਫਾਈ ਕਰਦਾ, ਪੇਟ ਨਾਲ ਜੁੜੀਆਂ ਸਮੱਸਿਆਵਾਂ ਨੂੰ ਇਹ ਠੀਕ ਕਰਦਾ ਹੈਗਾ। ਜੇਕਰ ਤੁਹਾਨੂੰ ਪਾਚਨ ਸ਼ਕਤੀ ਦੇ ਨਾਲ ਜੁੜੀ ਕੋਈ ਸਮੱਸਿਆ ਹੈ, ਗੈਸ ਹੈ, ਕਬਜ਼ ਹੈ, ਤਾਂ ਇਹ ਭਿੱਜੇ ਹੋਏ ਛੋਲੇ ਜਦੋਂ ਆਪਾਂ ਖਾਂਦੇ ਹਾਂ ਤਾਂ ਇਹਦੇ ਤੋਂ ਸਾਨੂੰ ਛੁਟਕਾਰਾ ਪਾਉਣ ਦੇ ਵਿੱਚ ਕਾਫੀ ਲਾਭ ਮਿਲਦਾ। ਇਹਦੇ 'ਚ ਤੁਸੀਂ ਨਿੰਬੂ ਦਾ ਰਸ, ਜੀਰਾ ਪਾਊਡਰ ਜਿਹੜਾ ਉਹ ਪਾ ਸਕਦੇ ਹੈਗੇ ਹੋ। health care, ਹਾਰਟ ਜਿਹੜੀ ਹੈ, ਹਾਰਟ ਦੀਆਂ ਸਮੱਸਿਆਵਾਂ ਨੂੰ ਲੈ ਕੇ ਇਹ ਕਾਫੀ ਜ਼ਿਆਦਾ ਬੈਨੀਫੀਸ਼ੀਅਲ ਹੁੰਦਾ ਹੈਗਾ। ਹਾਰਟ ਦੇ ਵਿੱਚ ਲਈ ਜਿਹੜਾ ਇਹਦੇ ਵਾਸਤੇ ਇਹਨਾਂ ਛੋਲਿਆਂ ਵਿੱਚ ਕਿਉਂਕਿ ਐਂਟੀਆਕਸੀਡੈਂਟ, ਐਂਟੀ ਥਾਇਆਸਿਨ, ਫਾਈਟੋਨਿਊਟਰੀਐਂਟਸ ਪਾਏ ਜਾਂਦੇ ਨੇ, ਇਸ ਲਈ ਜਿਹੜਾ ਇਹ ਹਾਰਟ ਦੀ ਜਿਹੜੀਆਂ ਆਰਟਰੀਜ਼ ਹੁੰਦੀਆਂ ਨੇ, ਜਿਹੜੇ ਹਾਰਟ ਦੀਆਂ ਵੇਨਸ ਹੁੰਦੀਆਂ ਨੇ, ਉਹਨਾਂ ਨੂੰ ਤੰਦਰੁਸਤ ਬਣਾਉਣ ਦੇ ਵਿੱਚ ਕਾਫੀ ਮਦਦ ਕਰਦਾ। ਛੋਲਿਆਂ 'ਚ ਪੋਟਾਸ਼ੀਅਮ, ਫੋਲੇਟ, ਮੈਗਨੀਸ਼ੀਅਮ ਇਹ ਤਿੰਨੋਂ ਤੱਤ ਪਾਏ ਜਾਂਦੇ ਨੇ ਜਿਹੜੇ ਕਿ ਸਾਡੇ ਹਾਰਟ ਨੂੰ ਕਾਫੀ ਫਾਇਦਾ ਪਹੁੰਚਾਉਂਦੇ ਨੇ। ਤੇ ਹਾਰਟ ਨਾਲ ਜੁੜੇ ਹੋਏ ਰੋਗਾਂ ਦੇ ਵਿੱਚ ਜੇਕਰ ਆਪਾਂ ਛੋਲੇ ਖਾਂਦੇ ਹੈਗੇ ਹਾਂ ਤਾਂ ਆਪਾਂ ਨੂੰ ਜਿਹੜੇ ਹੈ ਇਹ ਡਾਕਟਰ ਵੀ ਜਿਹੜਾ ਹੈਗਾ ਉਹ ਇਸ ਤੋਂ ਖੁਸ਼ ਹੋਣਗੇ, ਹੈਰਾਨ ਹੋਣਗੇ ਕਿ ਇਹਨੇ ਇੰਨੀ ਜਲਦੀ ਰਿਕਵਰੀ ਕਿਸ ਤਰ੍ਹਾਂ ਕਰ ਲਈ ਹੈ। ਵਜ਼ਨ ਘਟਾਉਂਦਾ ਜੀ, ਵਜ਼ਨ ਘਟਾਉਣ ਦੇ ਵਿੱਚ ਇਹ ਕਾਫੀ ਸਹਾਇਕ ਹੁੰਦਾ। ਛੋਲੇ ਜਿਹੜਾ ਰੋਜ਼ਾਨਾ ਖਾਂਦੇ ਹੈਗੇ ਨੇ, ਫਾਈਬਰ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਢਿੱਡ ਨੂੰ ਭਰਿਆ ਰੱਖਦਾ ਹੈਗਾ ਤੇ ਲੰਬੇ ਸਮੇਂ ਤੱਕ ਭੁੱਖ ਨਹੀਂ ਲੱਗਦੀ, ਓਵਰ ਈਟਿੰਗ ਤੋਂ ਆਪਾਂ ਬਚ ਜਾਂਦੇ ਹਾਂ, ਵਜ਼ਨ ਕੰਟਰੋਲ ਰਹਿੰਦਾ ਹੈਗਾ। ਤੇ ਨਾਸ਼ਤੇ 'ਚ ਜਿਹੜਾ ਆਪਾਂ ਜੇਕਰ ਖਾ ਲੈਂਦੇ ਹਾਂ ਤਾਂ ਬੜਾ ਲੰਮਾ ਸਮਾਂ ਜਿਹੜਾ ਆਪਾਂ ਨੂੰ ਖਾਣੇ ਤੋਂ ਜਿਹੜਾ ਗੈਪ ਮਿਲ ਜਾਂਦਾ ਤੇ ਉਹਦੇ ਨਾਲ ਜਿਹੜਾ ਸਾਨੂੰ ਕਾਰਬੋਹਾਈਡਰੇਟ ਜਿਹੜੇ ਖਾ ਕੇ ਆਪਾਂ ਬਾਡੀ ਨੂੰ ਅੰਦਰ ਖਰਾਬ ਕਰਦੇ ਹਾਂ, ਸ਼ੂਗਰ ਵਧਾਉਂਦੇ ਹਾਂ ਬਾਡੀ ਵਿੱਚ, ਉਸ ਤੋਂ ਆਪਾਂ ਨੂੰ ਨਿਜਾਤ ਮਿਲਦੀ ਹੈ ਤੇ ਇਹਦੇ ਵਜ਼ਨ ਘਟਾਉਣ ਦੇ ਵਿੱਚ ਕਾਫੀ ਮਦਦ ਮਿਲਦੀ ਹੈਗੀ। ਕਲੈਸਟਰੋਲ ਦੇ ਵਿੱਚ ਕੰਟਰੋਲ ਕਰਦਾ ਜੀ ਇਹਨੂੰ, ਤੇ ਕਿਉਂਕਿ ਇਹਦੇ 'ਚ ਫਾਈਬਰ ਬਹੁਤ ਜ਼ਿਆਦਾ ਹੁੰਦਾ, ਇਹਦਾ ਗਲਾਈਸੀਮਿਕ ਇੰਡੈਕਸ ਘੱਟ ਹੁੰਦਾ ਤੇ ਜੇਕਰ ਤੁਸੀਂ ਰੋਜ਼ਾਨਾ ਭਿੱਜੇ ਹੋਏ ਛੋਲੇ ਖਾਂਦੇ ਹੈਗੇ ਹੋ, ਪੁੱਗਰੇ ਹੋਏ ਛੋਲੇ ਖਾਂਦੇ ਹੋ, ਤਾਂ ਬਲੱਡ ਸ਼ੂਗਰ ਕੰਟਰੋਲ 'ਚ ਰਹਿੰਦਾ ਹੈ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਕਾਰਬੋਹਾਈਡਰੇਟ ਜਿਹੜੇ ਹੈਗੇ ਨੇ ਉਹ ਬਾਡੀ 'ਚ ਨਹੀਂ ਜਾਣਗੇ, ਇਹਦੇ ਵਿੱਚ ਬਲੱਡ ਸ਼ੂਗਰ ਕੰਟਰੋਲ 'ਚ ਰੱਖਦਾ ਹੈਗਾ ਤੇ ਜੇ ਇਹ ਕੰਟਰੋਲ 'ਚ ਰਹਿੰਦੀ ਹੈ ਤਾਂ ਕਲੈਸਟਰੋਲ ਦਾ ਜਿਹੜਾ ਪੱਧਰ ਹੈ ਉਹ ਵਧਣ ਤੋਂ ਰੋਕਦਾ ਤੇ ਇਹਦੇ ਨਾਲ ਜਿਹੜਾ ਸਾਡੇ ਕਲੈਸਟਰੋਲ ਨੂੰ ਜਿਹੜੀ ਘਟਾਉਣ ਦੇ ਵਿੱਚ ਮਦਦ ਮਿਲਦੀ ਹੈ। ਖੂਨ ਦੀ ਕਮੀ ਜਿਹੜੀ ਆ ਉਹ ਦੂਰ ਹੁੰਦੀ ਹੈ ਕਿਉਂਕਿ ਇਹਦੇ 'ਚ ਆਇਰਨ ਦੀ ਮਾਤਰਾ ਕਾਫੀ ਪਾਈ ਜਾਂਦੀ ਹੈਗੀ ਹੈ। ਭਿੱਜੇ ਹੋਏ ਛੋਲੇ ਖਾਣ ਦੇ ਨਾਲ ਜਿਹੜੇ ਅਨੀਮਿਕ ਪੇਸ਼ੈਂਟ ਨੇ, ਜਿਨ੍ਹਾਂ ਨੂੰ ਖੂਨ ਦੀ ਕਮੀ ਹੈਗੀ ਹੈ, ਉਹਨਾਂ ਨੂੰ ਇਸ ਚੀਜ਼ ਦਾ ਕਾਫੀ ਲਾਭ ਮਿਲਦਾ। ਤੇ ਆਇਰਨ ਦੇ ਨਾਲ ਜਿਹੜੇ ਰੈੱਡ ਬਲੱਡ ਸੈੱਲ ਜਿਹੜੇ ਨੇ, ਉਹ ਬਣਾਉਣ ਦੇ ਵਿੱਚ ਕਾਫੀ ਮਦਦ ਮਿਲਦੀ ਹੈਗੀ ਹੈ। ਹੀਮੋਗਲੋਬਿਨ ਦਾ ਪੱਧਰ ਵੱਧਦਾ ਹੈਗਾ, ਖੂਨ ਦੀ ਕਮੀ ਦੂਰ ਹੁੰਦੀ ਹੈ ਤੇ ਬੰਦਾ ਜਿਹੜਾ ਆਪਣੇ ਆਪ ਨੂੰ ਐਨਰਜੈਟਿਕ, ਯਾਨੀ ਕਿ ਊਰਜਾਵਾਨ ਮਹਿਸੂਸ ਕਰਦਾ ਹੈਗਾ। ਔਰਤਾਂ ਦੇ ਲਈ ਲਾਭਕਾਰੀ ਹੁੰਦੇ ਨੇ ਜੀ ਭਿੱਜੇ ਹੋਏ ਛੋਲੇ। ਇਹਦੇ ਨਾਲ ਇਹਦੇ ਵਿੱਚ ਜਿਹੜੇ ਹੈਗੀ ਹੈ ਫਾਈਟੋ ਨਿਊਟ੍ਰੀਐਂਟਸ ਪਾਏ ਜਾਂਦੇ ਹੈਗੇ ਨੇ, ਜਿਹੜੇ ਕਿ ਕੈਂਸਰ ਦੇ ਜੋਖਮ ਨੂੰ ਜਿਹੜਾ ਘਟਾਉਣ ਦੇ ਵਿੱਚ ਮਦਦ ਕਰਦੇ ਨੇ, ਆਸਟੀਓਪੋਰੋਸਿਸ ਦੀ ਰੋਕਣ ਦੇ ਵਿੱਚ ਮਦਦ ਕਰਦੇ, ਜਿਹੜੀ ਹੱਡੀਆਂ ਭੁਰਨ ਲੱਗ ਜਾਂਦੀਆਂ ਜਿਹਨਾਂ ਨੂੰ, ਉਹਨੂੰ ਆਸਟੀਓਪੋਰੋਸਿਸ ਕਹਿੰਦੇ ਹੈਗੇ ਆ, ਉਹਦੇ 'ਚ ਰੋਕਣ 'ਚ ਮਦਦ ਮਿਲਦੀ ਹੈਗੀ ਹੈ। ਇਹਦੇ ਨਾਲ ਜੋੜਾਂ ਦੇ ਵਿੱਚ ਦਰਦ ਜਿਹੜਾ, ਜੋੜਾਂ ਦੀਆਂ ਸਮੱਸਿਆਵਾਂ, ਹੱਡੀਆਂ ਦੀਆਂ ਸਮੱਸਿਆਵਾਂ, ਉਹਦੇ 'ਚ ਸਾਨੂੰ ਕਾਫੀ ਲਾਭ ਮਿਲਦਾ ਹੈਗਾ। ਮੈਨੋਪੌਜ਼, ਯਾਨੀ ਕਿ ਜਿਹੜੇ ਪੀਰੀਅਡਸ ਬੰਦ ਹੋਣ ਦੀ ਜਿਹੜੀ ਸਟੇਜ ਹੁੰਦੀ ਹੈ, ਉਹਦੇ ਲੱਛਣਾਂ ਨੂੰ ਘਟਾਉਣ ਦੇ ਵਿੱਚ ਮਦਦ ਕਰਦਾ ਹੈਗਾ। ਔਰਤਾਂ ਦੀਆਂ ਸਮੱਸਿਆਵਾਂ ਨੂੰ ਘਟਾਉਣ ਦੇ ਵਿੱਚ ਮਦਦ ਕਰਦਾ ਹੈ। ਤੇ ਜੇਕਰ ਇਹਨਾਂ ਛੋਲਿਆਂ ਨੂੰ ਇਸ ਤੋਂ ਇਲਾਵਾ ਦੇਸੀ ਘਿਓ ਦੇ ਵਿੱਚ ਭੁੰਨ ਕੇ ਵੀ ਖਾਧਾ ਜਾਵੇ ਤੇ ਉਹ ਵੀ ਆਪਾਂ ਨੂੰ ਕਾਫੀ ਫਾਇਦਾ ਦਿੰਦਾ ਹੈਗਾ। ਸੋ ਇਹ ਤੁਹਾਨੂੰ ਦੱਸਿਆ ਜੀ ਆਪਾਂ ਨੇ ਵੀ ਕਿਸ ਤਰੀਕੇ ਦੇ ਨਾਲ ਸਾਨੂੰ ਛੋਲਿਆਂ ਦੇ ਨਾਲ ਲਾਭ ਮਿਲਦਾ। ਇਸ ਤੋਂ ਇਲਾਵਾ ਜਿਹੜਾ ਆਪਾਂ ਗੱਲ ਕੀਤੀ ਹੈਗੀ ਜੀ ਮੂੰਗਫਲੀ। ਮੂੰਗਫਲੀ ਜਿਹੜੀ ਆਪਾਂ ਮੂੰਗਫਲੀ ਜਿਹੜੀ ਜਿਸ ਤਰ੍ਹਾਂ ਆਪਾਂ ਦੱਸਿਆ, ਮੂੰਗਫਲੀ ਦੇ ਵਿੱਚ ਕਾਫੀ ਜਿਹੜੇ ਉਹ ਗੁਣ ਪਾਏ ਜਾਂਦੇ ਵਿੱਚ ਹੱਡੀਆਂ ਨੂੰ ਮਜ਼ਬੂਤ ਕਰਨ ਦੇ ਲਈ ਕੈਲਸ਼ੀਅਮ ਬਹੁਤ ਜ਼ਿਆਦਾ ਭਰਪੂਰ ਮਾਤਰਾ 'ਚ ਹੁੰਦਾ। ਇਹਦੇ ਨਾਲ ਹੱਡੀਆਂ ਜਿਹੜੀਆਂ ਨੇ ਮਜ਼ਬੂਤ ਹੁੰਦੀਆਂ ਨੇ, ਪਾਚਨ ਸ਼ਕਤੀ ਦੇ ਵਿੱਚ ਸੁਧਾਰ ਹੁੰਦਾ ਜੀ। ਮੂੰਗਫਲੀ ਦਾ ਸੇਵਨ ਕਰਨ ਦੇ ਲਈ ਫਾਇਦੇਮੰਦ ਇਸ ਕਰਕੇ ਕਿਉਂਕਿ ਇਹਦੇ 'ਚ ਗੈਸ ਜਿਹੜੀ ਹੈ, ਬਦਹਜ਼ਮੀ, ਇਹੋ ਜਿਹੀਆਂ ਜਿਹੜੀਆਂ ਸਮੱਸਿਆਵਾਂ ਨੇ, ਕਬਜ਼ ਹੈਗੀ ਹੈ, ਐਸਿਡਿਟੀ ਹੈਗੀ ਹੈ, ਇਹਨਾਂ ਤੋਂ ਸਾਨੂੰ ਛੁਟਕਾਰਾ ਮਿਲਦਾ, ਕਿਉਂਕਿ ਇਹਦੇ ਵਿੱਚ ਕਾਫੀ ਚੀਜ਼ਾਂ ਇਹੋ ਜਿਹੀਆਂ ਪਾਈਆਂ ਜਾਂਦੀਆਂ ਨੇ ਜਿਹੜੀ ਕਿ ਪਾਚਨ ਸ਼ਕਤੀ ਨੂੰ ਸੁਧਾਰ ਕਰਦੀਆਂ ਹੈਗੀਆਂ ਨੇ। ਇਸ ਤੋਂ ਇਲਾਵਾ ਦਿਲ ਨੂੰ ਜਿਹੜਾ ਹੈਲਦੀ ਰੱਖਦਾ ਹੈਗਾ, ਬਲੱਡ ਸਰਕੂਲੇਸ਼ਨ ਦੇ ਵਿੱਚ ਸੁਧਾਰ ਹੁੰਦਾ। ਇਹਦੇ ਨਾਲ ਜਿਹੜਾ ਦਿਲ ਦੇ ਹਾਰਟ ਦੇ ਜਿਹੜੀ health ਨੂੰ ਜਿਹੜੀ ਆ ਉਹ ਕਾਫੀ ਫਾਇਦਾ ਮਿਲਦਾ ਹੈਗਾ ਤੇ ਹਾਰਟ ਅਟੈਕ ਦੇ ਨਾਲ ਜੁੜੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹਦਾ ਜਿਹੜਾ ਆਪਾਂ ਨੂੰ ਖਤਰਾ ਜਿਹੜਾ ਉਹ ਘੱਟ ਜਾਂਦਾ ਹੈਗਾ। ਇਸ ਤੋਂ ਇਲਾਵਾ ਆਪਾਂ ਕਲੈਸਟਰੋਲ ਘਟਾਉਣ ਦੇ ਵਿੱਚ ਕਾਫੀ ਮਦਦ ਮਿਲਦਾ ਜੀ। ਜੇਕਰ ਆਪਾਂ ਰੋਜ਼ਾਨਾ ਆਪਾਂ ਇਸ ਨੂੰ ਅੰਮ੍ਰਿਤ ਭੋਜਨ ਦੇ ਵਿੱਚ ਸ਼ਾਮਲ ਕਰਦੇ ਹਾਂ ਤਾਂ ਕਲੈਸਟਰੋਲ ਦਾ ਪੱਧਰ ਜਿਹੜਾ ਉਹ ਵਧਣ ਨਹੀਂ ਦਿੰਦਾ, ਬੈਡ ਕਲੈਸਟਰੋਲ ਵਧਣ ਨਹੀਂ ਦਿੰਦਾ। ਇਹਦੇ ਨਾਲ ਜਿਹੜੀ ਕਾਫੀ ਫਾਇਦਾ ਹੁੰਦਾ। ਮਾਸਪੇਸ਼ੀਆਂ ਜਿਹੜੀਆਂ ਇਹਦੇ ਨਾਲ ਮਜ਼ਬੂਤ ਬਣਦੀਆਂ ਨੇ। ਭਿੱਜੀ ਹੋਈ ਮੂੰਗਫਲੀ ਦੇ ਵਿੱਚ ਪ੍ਰੋਟੀਨ ਭਰਪੂਰ ਮਾਤਰਾ 'ਚ ਹੁੰਦਾ, ਮਾਸਪੇਸ਼ੀਆਂ ਨੂੰ ਜਿਹੜਾ ਉਹ ਮਜ਼ਬੂਤ ਬਣਾਉਣ ਦੇ ਵਿੱਚ ਕਾਫੀ ਸਹਾਇਕ ਹੁੰਦਾ ਤੇ ਇਹਦੇ ਨਾਲ ਸਾਨੂੰ ਕਾਫੀ ਜਿਹੜਾ ਉਹ ਐਨਰਜੈਟਿਕ ਫੀਲ ਹੁੰਦਾ ਆਪਣੇ ਆਪ ਨੂੰ। ਖੂਨ ਦੀ ਕਮੀ ਇਹਦੇ ਨਾਲ ਵੀ ਜਿਹੜੀ ਆ ਉਹ ਦੂਰ ਹੁੰਦੀ ਹੈ। ਭਿੱਜੀ ਹੋਈ ਮੂੰਗਫਲੀ ਦੇ ਵਿੱਚ ਆਇਰਨ ਦੀ ਮਾਤਰਾ ਜਿਹੜੀ ਹੈ ਕਾਫੀ ਪਾਈ ਜਾਂਦੀ ਹੈ। ਹੀਮੋਗਲੋਬਿਨ ਦਾ ਪੱਧਰ ਜਿਹੜਾ ਵਧਾਉਣ ਦੇ ਵਿੱਚ ਮਦਦ ਮਿਲਦੀ ਹੈਗੀ ਇਹਦੇ ਨਾਲ, ਅਤੇ ਇਹ ਆਪਣੇ ਆਪ ਦੇ ਵਿੱਚ ਅੰਮ੍ਰਿਤ ਭੋਜਨ ਦਾ ਜਿਹੜਾ ਇੱਕ ਬੜਾ ਵੱਡਾ ਸਹਾਇਕ ਬਣ ਕੇ ਉੱਭਰ ਕੇ ਸਾਹਮਣੇ ਆਉਂਦਾ। ਇਸ ਤੋਂ ਇਲਾਵਾ ਜੀ ਆਪਾਂ ਗੱਲ ਕਰਦੇ ਹਾਂ ਮੂੰਗ ਦਾਲ ਦੀ। ਮੂੰਗ ਦਾਲ ਜਿਹੜੀ ਕਿ ਆਪਾਂ ਹੁਣ ਇਹਦੇ ਨਾਲ ਗੱਲ ਕੀਤੀ ਹੈ, ਤਾਂ ਮੂੰਗ ਦਾਲ ਜਿਹੜੀ ਹੈ ਉਹ ਇੱਕ ਹੈਲਦੀ ਫੂਡ ਮੰਨਿਆ ਜਾਂਦਾ। ਇਹਦੇ ਵਿੱਚ ਕਾਫੀ ਜ਼ਿਆਦਾ ਸਾਨੂੰ ਪ੍ਰੋਟੀਨ, ਮੈਗਨੀਸ਼ੀਅਮ ਇਹਦੇ ਵਰਗੇ ਜਿਹੜੇ ਪੋਸ਼ਕ ਤੱਤ ਜਿਹੜੇ ਨੇ ਉਹ ਪਾਏ ਜਾਂਦੇ ਹੈਗੇ ਨੇ, ਜਿਹਦੇ ਖਾਣ ਦੇ ਨਾਲ ਸਾਨੂੰ ਬਹੁਤ ਗਜ਼ਬ ਦੇ ਫਾਇਦੇ ਮਿਲਦੇ ਨੇ। ਇਹਨਾਂ ਦੇ ਵਿੱਚੋਂ ਐਨਰਜੀ ਵੱਧਦੀ ਹੈ ਜੀ ਬਾਡੀ ਦੇ ਵਿੱਚ, ਪਾਚਨ ਸ਼ਕਤੀ ਦੇ ਵਿੱਚ ਸੁਧਾਰ ਹੁੰਦਾ, ਇਮਿਊਨਿਟੀ ਵੱਧਦੀ ਹੈ, ਰੋਗਾਂ ਨਾਲ ਲੜਨ ਦੀ ਜਿਹੜੀ ਤਾਕਤ ਵੱਧ ਜਾਂਦੀ ਹੈਗੀ ਹੈ, blood pressure, blood sugar control 'ਚ ਰਹਿੰਦੀ ਹੈਗੀ ਹੈ, ਵਜ਼ਨ ਘਟਾਉਣ ਦੇ ਵਿੱਚ ਸਾਨੂੰ ਕਾਫੀ ਸਹਾਇਤਾ ਮਿਲਦੀ ਆ, ਅੱਖਾਂ ਦੀ ਰੌਸ਼ਨੀ ਵੱਧਦੀ ਹੈਗੀ ਹੈ। ਸੋ ਇਹ ਸਾਨੂੰ ਮੂੰਗ ਦਾਲ ਦੇ ਜਿਹੜੇ ਨੇ ਇਹਦੇ ਚੋਂ ਫਾਇਦੇ ਮਿਲਦੇ ਨੇ। ਅੱਗੇ ਆਈਏ, ਗੱਲ ਕੀਜੀਏ ਜੀ ਮੋਠ ਦੀ। ਮੋਠ ਦਾਲ ਖਾਣ ਦੇ ਨਾਲ ਜਿਹੜਾ ਸਾਨੂੰ, ਮੋਠ ਦਾਲ ਵੀ ਆਪਣੇ ਆਪ ਦੇ ਵਿੱਚ ਇੱਕ ਅੰਮ੍ਰਿਤ ਭੋਜਨ ਦਾ ਰੂਪ ਮੰਨਿਆ ਜਾਂਦਾ ਜੀ। ਮੋਠ ਦਾਲ ਦੇ ਵਿੱਚ ਜ਼ਿੰਕ, ਕੈਲਸ਼ੀਅਮ, ਆਇਰਨ ਵਰਗੇ ਜਿਹੜੇ ਭਰਪੂਰ ਜਿਹੜੇ ਨੇ ਤੱਤ ਜਿਹੜੇ ਨੇ ਪਾਏ ਜਾਂਦੇ ਨੇ, ਜਿਹਦੇ ਨਾਲ ਹੱਡੀਆਂ ਨੂੰ ਮਜ਼ਬੂਤੀ ਮਿਲਦੀ ਹੈ, ਜਿਹੜੀ ਇਹ ਡਿਪਰੈਸ਼ਨ, ਤਣਾਅ ਵਰਗੇ ਜਿਹੜੇ ਸਮੱਸਿਆਵਾਂ ਨੇ ਉਹਨਾਂ ਤੋਂ ਛੁਟਕਾਰਾ ਮਿਲਦਾ ਹੈਗਾ, ਅਤੇ ਜਿਹੜੇ ਐਲਰਜੀ ਜਿਨ੍ਹਾਂ ਨੂੰ ਹੈਗੀ ਹੈ ਤਾਂ ਉਹਨਾਂ ਨੂੰ ਐਲਰਜੀ ਤੋਂ ਵੀ ਜਿਹੜਾ ਉਹਦੇ ਨੁਕਸਾਨ ਹੋਣ ਤੋਂ ਇਹ ਬਚਾਉਂਦਾ ਹੈਗਾ। ਇਸ ਤੋਂ ਇਲਾਵਾ ਜਿਹੜਾ ਹੈਗਾ ਮੋਟਾਪੇ ਤੋਂ ਛੁਟਕਾਰਾ ਮਿਲਦਾ ਜੀ, ਕਿਉਂਕਿ ਇਹਦੇ ਵਿੱਚ ਸੁਪਰ ਫੂਡ ਮੰਨਿਆ ਜਾਂਦਾ। ਇਹ 'ਚ ਕਾਪਰ ਹੈਗਾ, ਸੋਡੀਅਮ ਹੈਗਾ, ਮੈਗਨੀਸ਼ੀਅਮ ਹੈਗਾ, ਕੈਲਸ਼ੀਅਮ ਹੈਗਾ, ਪੋਟਾਸ਼ੀਅਮ ਹੈਗਾ। ਕਬਜ਼ ਜਿਹੜੀ ਹੈ ਇਸ ਤੋਂ ਛੁਟਕਾਰਾ ਮਿਲਦਾ, ਅਤੇ ਕਬਜ਼ ਜਿਹੜੀ ਹੈ ਉਹ ਕਈ ਰੋਗਾਂ ਦਾ ਕਾਰਨ ਬਣਦੀ ਹੈ, ਮੋਟਾਪੇ ਦਾ ਵੀ ਕਬਜ਼ ਹੀ ਇਹਦੇ ਪਿੱਛੇ ਕੋਈ ਕਿਤੇ ਨਾ ਕਿਤੇ ਕਾਰਨ ਬਣਦਾ ਹੈਗਾ। ਤਾਂ ਇਸ ਕਰਕੇ ਜਿਹੜਾ ਇਸ ਤੋਂ ਕਬਜ਼ ਦੇ ਵਿੱਚੋਂ ਵੀ ਇਹਨੂੰ ਮੋਟਾਪੇ ਤੋਂ ਛੁਟਕਾਰਾ ਮਿਲਦਾ, ਕਿਉਂਕਿ ਇਹ 'ਚ ਫਾਈਬਰ ਦੀ ਮਾਤਰਾ ਭਰਪੂਰ ਹੁੰਦੀ ਹੈ, ਇਸ ਕਰਕੇ ਪੇਟ ਭਰਿਆ ਭਰਿਆ ਰਹਿੰਦਾ, ਲਿਹਾਜ਼ਾ ਜਿਹੜਾ ਉਹ ਮੋਟਾਪੇ ਤੋਂ ਵੀ ਸਾਨੂੰ ਇਸ ਦੇ ਨਾਲ ਜਿਹੜਾ ਉਹ ਛੁਟਕਾਰਾ ਮਿਲਦਾ, ਭੁੱਖ ਲੱਗਦੀ ਨਹੀਂ, ਡਾਈਟ ਨੂੰ ਕੰਟਰੋਲ ਰੱਖਦੀ ਹੈ ਅਤੇ ਵਜ਼ਨ ਜਿਹੜਾ ਆਸਾਨੀ ਨਾਲ ਜਿਹੜਾ ਇਹਦੇ ਨਾਲ ਕੰਟਰੋਲ ਹੋ ਜਾਂਦਾ। ਪ੍ਰੋਟੀਨ ਦੀ ਭਰਪੂਰ ਮਾਤਰਾ ਹੁੰਦੀ ਹੈ ਇਹਦੇ 'ਚ, ਅਤੇ ਮਸਲ ਬਿਲਡਿੰਗ ਜਿਹੜੀ ਹੈ ਇਹਦੇ ਨਾਲ ਹੁੰਦੀ ਰਹਿੰਦੀ ਹੈ, ਫਿਰ ਕਮਜ਼ੋਰ ਵੀ ਨਹੀਂ ਹੁੰਦਾ, ਅਤੇ ਜਿਹੜਾ ਫੈਟ ਹੈ ਉਹ ਆਸਾਨੀ ਨਾਲ ਬਰਨ ਹੋ ਜਾਂਦਾ, ਆਸਾਨੀ ਨਾਲ ਜਿਹੜਾ ਉਹ ਖਤਮ ਹੋ ਜਾਂਦਾ। ਹੱਡੀਆਂ ਮਜ਼ਬੂਤ ਹੁੰਦੀਆਂ ਨੇ ਜੀ ਇਹਦੇ ਨਾਲ। ਮੋਠ ਜਿਹੜੇ ਇਹਦੀਆਂ ਫਲੀਆਂ ਜਿਹੜੀਆਂ ਲੈਗੂਮਸ ਜਿਹੜੀਆਂ ਹੁੰਦੀਆਂ ਨੇ, ਇਹਦੇ 'ਚ ਕੈਲਸ਼ੀਅਮ, ਆਇਰਨ ਪਾਇਆ ਜਾਂਦਾ, ਹੱਡੀਆਂ ਦੇ ਲਈ ਜਿਹੜਾ ਲਾਭਦਾਇਕ ਹੁੰਦਾ। ਫਾਸਫੋਰਸ ਦੀ ਮਾਤਰਾ ਜਿਹੜੀ ਹੈ ਕਾਫੀ ਜ਼ਿਆਦਾ ਹੁੰਦੀ ਹੈ ਅਤੇ ਓਵਰਆਲ ਜਿਹੜਾ ਇਹ ਹੱਡੀਆਂ ਨੂੰ ਕਾਫੀ ਜ਼ਿਆਦਾ ਮਜ਼ਬੂਤੀ ਪ੍ਰਦਾਨ ਕਰਦਾ। ਕਲੈਸਟਰੋਲ ਨੂੰ ਕੰਟਰੋਲ ਕਰਦਾ ਜੀ ਇਹ ਜਿਹੜਾ ਮੋਠ ਖਾਣ ਦੇ ਨਾਲ। ਇਮਿਊਨਿਟੀ ਵੱਧਦੀ ਹੈਗੀ ਆ, ਵਿਟਾਮਿਨ ਤੇ ਪ੍ਰੋਟੀਨ ਜਿਹੜੇ ਕਾਫੀ ਜ਼ਿਆਦਾ ਹੁੰਦੇ ਨੇ। ਮੋਠ ਦੇ ਵਿੱਚ ਜ਼ਿੰਕ ਕਾਫੀ ਹੁੰਦਾ, ਸਰੀਰ ਦੇ ਜਿਹੜੀ ਇਮਿਊਨਿਟੀ ਵੱਧਦੀ ਹੈਗੀ ਹੈ ਇਹਦੇ ਨਾਲ। ਡਾਈਟ 'ਚ ਸ਼ਾਮਲ ਕਰਨ ਦੇ ਨਾਲ ਜਿਹੜਾ ਬੈਕਟੀਰੀਆ, ਫੰਗਸ, ਵਾਇਰਸ ਤੋਂ ਆਪਾਂ ਨੂੰ ਜਿਹੜਾ ਇਹ ਸੁਰੱਖਿਅਤ ਰੱਖਦਾ, ਤਣਾਅ ਘਟਾਉਂਦਾ, ਜਿਵੇਂ ਪਹਿਲਾਂ ਦੱਸਿਆ ਹੈਗਾ। ਜ਼ਿੰਕ ਜਿਹੜਾ ਇਹਦੇ 'ਚ ਕਾਫੀ ਹੁੰਦਾ, ਐਂਟੀਆਕਸੀਡੈਂਟ ਗੁਣ ਜਿਹੜੇ ਇਹ 'ਚ ਕਾਫੀ ਹੁੰਦੇ ਪਾਏ ਜਾਂਦੇ ਨੇ। ਜ਼ਿੰਦਗੀ ਜਿਉਣ ਜਿਹੜੇ ਕਾਰਨ ਜਿਹੜੇ ਆਪਾਂ ਨੂੰ ਅਲੱਗ-ਅਲੱਗ ਤਰੀਕਿਆਂ ਦੇ ਜਿਹੜੇ ਤਣਾਅ ਆਉਂਦੇ ਨੇ, ਉਹਦੇ ਕਰਕੇ ਸਾਨੂੰ ਸਾਡਾ ਜਿਹੜਾ ਉਹ ਸਿਹਤ ਦੇ ਉੱਤੇ ਕਾਫੀ ਅਸਰ ਪੈਂਦਾ। ਪਰ ਜਦੋਂ ਆਪਾਂ ਮੋਠ ਖਾਂਦੇ ਹਾਂ ਇਹ ਇਸ ਅੰਮ੍ਰਿਤ ਭੋਜਨ ਦੇ ਰੂਪ ਦੇ ਵਿੱਚ, ਤਾਂ ਸਾਨੂੰ ਜਿਹੜਾ ਉਹ ਤਣਾਅ ਤੋਂ ਵੀ ਸਾਨੂੰ ਛੁਟਕਾਰਾ ਮਿਲਦਾ। ਮਾਸਪੇਸ਼ੀਆਂ ਜਿਹੜੀਆਂ ਨੇ ਇਹਦੇ ਨਾਲ ਮਜ਼ਬੂਤ ਹੁੰਦੀਆਂ ਨੇ, ਕਿਉਂਕਿ ਪ੍ਰੋਟੀਨ ਇਹ 'ਚ ਕਾਫੀ ਮਾਤਰਾ 'ਚ ਪਾਇਆ ਜਾਂਦਾ ਮੋਠ ਦੇ ਦਾਲ ਦੇ ਵਿੱਚ, ਅਤੇ ਇਹਦੇ ਕਰਕੇ ਮਾਸਪੇਸ਼ੀਆਂ ਮਜ਼ਬੂਤ ਹੁੰਦੀਆਂ ਨੇ। ਸ਼ਾਕਾਹਾਰੀ ਭੋਜਨ ਦੇ ਵਿੱਚ ਹੀ ਸਾਨੂੰ ਜਿਹੜੀ ਹੈ ਪ੍ਰੋਟੀਨ ਦੀ ਮਾਤਰਾ ਕਾਫੀ ਮਿਲ ਜਾਂਦੀ ਹੈ ਅਤੇ ਇਹਦੇ ਨਾਲ ਜਿਹੜੀ ਹੈ ਸਾਨੂੰ ਮਾਸਪੇਸ਼ੀਆਂ ਦੀ ਸਿਹਤ ਜਿਹੜੀ ਹੈ ਉਹ ਚੰਗੀ ਬਣਾਉਣ ਦੇ ਵਿੱਚ ਮਦਦ ਮਿਲਦੀ ਹੈਗੀ। ਸੋ ਇਹ ਸੀ ਜੀ ਮੋਠ ਦੇ ਫਾਇਦੇ। ਇਸ ਤੋਂ ਇਲਾਵਾ ਆਪਾਂ ਗੱਲ ਕਰੀਏ ਮਸੂਰ ਦਾਲ ਦੀ, ਕਿਉਂਕਿ ਇਹ ਮਸਰੀ ਦੀ ਦਾਲ ਵੀ ਆਪਾਂ ਗੱਲ ਕੀਤੀ ਹੈਗੀ ਹੈ, ਤਾਂ ਮਸੂਰ ਦਾਲ ਦੇ ਵਿੱਚ ਵੀ ਸਾਨੂੰ ਕਾਫੀ ਤਰ੍ਹਾਂ ਦੇ ਪੋਸ਼ਕ ਤੱਤ ਜਿਹੜੇ ਨੇ ਉਹ ਪਾਏ ਜਾਂਦੇ ਨੇ। ਇਹਦੇ ਵਿੱਚ ਕੈਲਰੀ ਅਤੇ ਪ੍ਰੋਟੀਨ ਦਾ ਜਿਹੜਾ ਇੱਕ ਅਨੋਖਾ ਮੇਲ ਜਿਹੜਾ ਉਹ ਮੰਨਿਆ ਜਾਂਦਾ, ਸੁਮੇਲ ਮੰਨਿਆ ਜਾਂਦਾ ਹੈਗਾ। ਇਹਦੇ ਵਿੱਚ ਦਵਾਈ ਗੁਣ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਕਾਫੀ ਸਾਰੇ ਦਵਾਈ ਜਿਹੜੇ ਨੇ ਉਹ ਗੁਣ ਇਹਦੇ 'ਚ ਪਾਏ ਜਾਂਦੇ ਹੈਗੇ ਨੇ। ਮਸੂਰ ਦੀ ਦਾਲ ਦੇ ਵਿੱਚ ਮੋਟਾਪਾ, ਕੈਂਸਰ, ਹਾਰਟ ਦੇ ਜਿਹੜੇ ਜੋਖਮ ਨੇ ਉਹਨੂੰ ਘਟਾਉਣ ਦੇ ਵਿੱਚ ਕਾਫੀ ਜਿਹੜੀ ਆ ਉਹ ਮਦਦ ਮਿਲਦੀ ਹੈ, ਕਿਉਂਕਿ ਉੱਚ ਮਾਤਰਾ ਦੇ ਵਿੱਚ ਇਹਦੇ 'ਚ ਪੋਲੀਫਿਨੋਲ ਅਤੇ ਬਾਇਓ ਐਕਟਿਵ ਜਿਹੜੇ ਕੰਟੈਂਟ ਜਿਹੜੇ ਨੇ ਇਹਦੇ 'ਚ ਦਾਲ ਦੇ ਵਿੱਚ ਮਿਲਦੇ ਹੈਗੇ ਨੇ। ਵੈਸੇ ਤਾਂ ਇਹਦੇ 'ਚ ਦਾਲ ਜਿਹੜੀ ਅਲੱਗ-ਅਲੱਗ ਤਰ੍ਹਾਂ ਦੀ ਹੁੰਦੀ ਹੈ, ਪਰ ਜਿਹੜੀ ਆਪਾਂ ਸਾਬਤ ਦਾਲ ਦੀ ਜਿਹੜੀ ਆਪਾਂ ਇਹਦੇ 'ਚ ਗੱਲ ਕਰ ਰਹੇ ਹਾਂ। ਮਸੂਰ ਦਾਲ ਦੇ ਵਿੱਚ ਵਜ਼ਨ ਘਟਾਉਣ ਦੇ ਵਿੱਚ ਸਾਨੂੰ ਕਾਫੀ ਸਹਾਇਤਾ ਮਿਲਦੀ ਹੈ ਜੀ। ਭੁੱਖ ਜਿਹੜੀ ਉਹ ਲੱਗਣ ਨਹੀਂ ਦਿੰਦੀ, ਇਹ ਜ਼ਿਆਦਾ ਦੇਰ ਤੱਕ ਪੇਟ ਭਰਿਆ ਰੱਖਦੀ ਹੈਗੀ ਹੈ ਅਤੇ ਇਹਦੇ ਨਾਲ ਜਿਹੜੀ ਹੈ ਸਾਡਾ ਵਜ਼ਨ ਕੰਟਰੋਲ 'ਚ ਜਿਹੜਾ ਸਾਨੂੰ ਮਦਦ ਮਿਲਦੀ ਹੈ। ਇਹਦੇ 'ਚ ਫਾਈਬਰ ਜਿਹੜਾ ਕਾਫੀ ਮਾਤਰਾ 'ਚ ਪਾਇਆ ਜਾਂਦਾ ਜੀ, ਅਤੇ ਫਾਈਬਰ ਜਿਹੜਾ ਉਹ ਸਾਨੂੰ ਹਾਰਟ 'ਤੇ ਜਿਹੜੇ ਉਹ ਜਿਹੜੀ ਜੋਖਮ ਤੋਂ ਵੀ ਸਾਨੂੰ ਕਾਫੀ ਫਾਇਦਾ ਮਿਲਦਾ ਹੈਗਾ। ਪੋਲੀਫਿਨੋਲ ਜਿਹੜੀ ਯੁਕਤ ਪੋਲੀਫਿਨੋਲ ਦੇ ਨਾਲ ਜਿਹੜੀ ਭਰਪੂਰ ਜਿਹੜੀ ਹੈ ਉਹ ਮਸੂਰ ਦਾਲ ਜਿਹੜੀ ਉਹ ਇਹਦੇ ਨਾਲ ਜਿਹੜਾ ਸਾਨੂੰ ਕਲੈਸਟਰੋਲ ਨੂੰ ਘਟਾਉਣ ਦੇ ਵਿੱਚ ਕਾਫੀ ਮਦਦ ਮਿਲਦੀ ਹੈਗੀ ਹੈ ਜੀ। ਇਸ ਤੋਂ ਇਲਾਵਾ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦੀ ਹੈਗੀ ਜੀ। ਮਿੱਠਾ ਖਾਣ ਦੇ ਨਾਲ, ਜ਼ਿਆਦਾ ਮਿੱਠਾ ਖਾਣ ਦੇ ਨਾਲ ਜਿਹੜਾ ਬਲੱਡ ਪ੍ਰੈਸ਼ਰ ਦਾ ਪੱਧਰ ਵੱਧ ਜਾਂਦਾ ਅਤੇ ਉਹਦੇ ਨਾਲ ਜਿਹੜੀਆਂ ਸਾਨੂੰ ਜੇਕਰ ਕੋਈ ਬੰਦਾ ਪਹਿਲਾਂ ਹੀ ਸ਼ੂਗਰ ਦੀ ਸਮੱਸਿਆ ਨਾਲ ਵੀ ਲੜ ਰਿਹਾ ਤਾਂ ਬਲੱਡ ਪ੍ਰੈਸ਼ਰ ਵੀ ਉਹਨੂੰ ਨਾਲ ਹੁੰਦਾ, ਤਾਂ ਫਿਰ ਉਹਨਾਂ ਨੂੰ ਮਸੂਰ ਦੀ ਦਾਲ ਜਿਹੜੀ ਹੈ ਉਹ ਜੇਕਰ ਆਪਾਂ ਇਸ ਅੰਮ੍ਰਿਤ ਭੋਜਨ ਦੇ ਰੂਪ ਦੇ ਵਿੱਚ ਰੋਜ਼ ਖਾਂਦੇ ਹਾਂ ਤਾਂ ਉਸ ਦੇ ਵਿੱਚ ਕਾਫੀ ਜਿਹੜੀ ਹੈ ਉਹ ਸਹਾਇਤਾ ਕਰਦੀ ਹੈਗੀ ਹੈ। ਇਹਦੇ 'ਚ ਡਾਇਬਟਿਕ ਪੇਸ਼ੈਂਟ ਨੂੰ ਜਿਹੜਾ ਤੰਦਰੁਸਤ ਰੱਖਣ ਦੇ ਵਿੱਚ, blood sugar, lipid, lipoprotein metabolism ਦੇ ਸੁਧਾਰ ਦੇ ਵਿੱਚ ਜਿਹੜੀ ਆ ਕਾਫੀ ਮਦਦ ਮਿਲਦੀ ਹੈ। ਤੇ ਇਹਦੇ 'ਚ ਪਾਏ ਜਾਣ ਵਾਲੇ ਉੱਚ ਪੋਲੀਫਿਨਾਈਲ ਫਾਈਬਰ ਸਮੱਗਰੀ ਜਿਹੜੀ ਆ ਬਲੱਡ ਪ੍ਰੈਸ਼ਰ, ਬਲੱਡ ਸ਼ੂਗਰ ਨੂੰ ਕੰਟਰੋਲ ਕਰਦੀ ਹੈ। ਇਹਦੇ ਨਾਲ ਜਿਹੜਾ ਕੰਪਲੈਕਸ ਕਾਰਬੋਹਾਈਡਰੇਟ ਪਾਏ ਜਾਂਦੇ ਨੇ, ਜਿਹੜੇ ਕਿ ਬਾਡੀ ਦੇ ਅੰਦਰ ਜਾਣ ਸਾਰ ਜਿਹੜਾ ਉਹ ਵਧਣ ਨਹੀਂ ਦਿੰਦੇ, ਸ਼ੂਗਰ ਵਧਣ ਨਹੀਂ ਦਿੰਦੇ। ਖੂਨ 'ਚ ਧੀਰੇ ਹੌਲੀ ਹੌਲੀ ਜਿਹੜਾ ਇਹ ਰਿਲੀਜ਼ ਹੁੰਦਾ, ਜਿਹੜਾ ਕੰਪਲੈਕਸ ਕਾਰਬੋਹਾਈਡਰੇਟ ਹੁੰਦਾ, ਤੇ ਇਹਦੇ ਨਾਲ ਜਿਹੜਾ ਉਹ ਸ਼ੂਗਰ ਵੱਧਦੀ ਨਹੀਂ ਹੈਗੀ ਤੇ ਇਹ ਜਿਹੜਾ ਡਾਇਬਟੀਜ਼ ਜਿਹੜੇ ਪੇਸ਼ੈਂਟ ਨੂੰ ਵੀ ਜਿਹੜਾ ਇਸ ਦੇ ਨਾਲ ਕਾਫੀ ਫਾਇਦਾ ਮਿਲਦਾ ਹੈਗਾ। ਇਮਿਊਨਿਟੀ ਵਧਾਉਂਦਾ ਜੀ, ਜਿਵੇਂ ਕਿ ਮੈਂ ਪਹਿਲਾਂ ਦੱਸਿਆ ਹੈਗਾ, ਤੇ ਕੈਂਸਰ ਦੇ ਪੇਸ਼ੈਂਟਸ ਨੂੰ ਵੀ ਜਿਹੜਾ ਇਹਦਾ ਕਾਫੀ ਫਾਇਦਾ ਹੁੰਦਾ। ਹੱਡੀਆਂ ਤੇ ਦੰਦਾਂ ਦੀ ਜਿਹੜੀ ਕਾਫੀ ਫਾਇਦਾ ਮੰਨੀ ਮੰਨੀ ਜਾਂਦੀ ਹੈ। ਦਿਮਾਗ ਦੇ ਲਈ ਜਿਹੜਾ ਕਾਫੀ ਜ਼ਿਆਦਾ ਇਸ ਨੂੰ ਫਾਇਦੇਮੰਦ ਮੰਨਿਆ ਜਾਂਦਾ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਦਿਮਾਗ ਨਾਲ ਸੰਬੰਧਿਤ ਇੱਕ ਰੋਗ ਹੁੰਦਾ ਪਾਰਕਿੰਸਨ ਰੋਗ, ਤੇ ਕਿਉਂਕਿ ਇਹ ਬਲੱਡ ਸ਼ੂਗਰ ਨੂੰ ਕੰਟਰੋਲ ਕਰਦੀ ਹੈ ਤੇ ਸ਼ੂਗਰ ਜਿਹੜੀ ਜਦੋਂ ਦਿਮਾਗ ਦੇ ਵਿੱਚ ਸ਼ੂਗਰ ਵੱਧ ਜਾਂਦੀ ਹੈ ਤਾਂ ਫਿਰ ਉਹ ਕਾਫੀ ਤਰ੍ਹਾਂ ਦੇ ਰੋਗ ਦਿੰਦੀ ਹੈ। ਉਹਦੇ 'ਚੋਂ ਇੱਕ ਪਾਰਕਿੰਸਨਸ ਰੋਗ ਹੁੰਦਾ, ਡਿਮੈਂਸ਼ੀਆ ਹੁੰਦਾ, ਉਹਦੇ ਨਾਲ ਨਾਲ ਡਿਪਰੈਸ਼ਨ, ਮਾਈਗ੍ਰੇਨ, ਹੋਰ ਬਹੁਤ ਸਾਰੇ ਰੋਗ ਹੁੰਦੇ ਨੇ। ਤੇ ਇਹ ਜਦੋਂ ਆਪਾਂ ਮਸੂਰ ਦੀ ਦਾਲ ਖਾਂਦੇ ਹਾਂ ਤੇ ਇਹਦੇ ਨਾਲ ਜਿਹੜਾ ਸਾਨੂੰ ਇਹ ਸ਼ੂਗਰ ਸਾਡੀ ਕੰਟਰੋਲ 'ਚ ਆਉਂਦੀ ਹੈ ਤੇ ਮੋਟਾਪਾ ਘਟਦਾ ਹੈਗਾ, ਕਲੈਸਟਰੋਲ ਘਟਦੇ ਹੈਗੇ ਨੇ, ਤਾਂ ਇਹਦੇ ਨਾਲ ਜਿਹੜਾ ਸਾਨੂੰ ਜਿਹੜੇ ਦਿਮਾਗ ਦੇ ਰੋਗਾਂ ਦੇ ਵਿੱਚ ਵੀ ਸਾਨੂੰ ਕਾਫੀ ਫਾਇਦਾ ਮਿਲਦਾ ਹੈਗਾ। ਮਾਸਪੇਸ਼ੀਆਂ, ਜਿਵੇਂ ਕਿ ਮੈਂ ਪਹਿਲਾਂ ਦੱਸਿਆ, ਮਜ਼ਬੂਤ ਬਣਾਉਂਦੀ ਹੈਗੀ ਹੈ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਇਸ ਨੂੰ ਗਰਭਵਤੀ ਔਰਤਾਂ ਵੀ ਖਾ ਸਕਦੀਆਂ ਹੈਗੀਆਂ, ਕਿਉਂਕਿ ਗਰਭਵਤੀ ਔਰਤਾਂ ਨੂੰ ਜਿਹੜੀਆਂ ਕਮਜ਼ੋਰੀ ਵਰਗੀਆਂ ਸਮੱਸਿਆ ਜਿਹੜੀਆਂ ਹੁੰਦੀਆਂ ਨੇ, ਮਸੂਰ ਦੀ ਦਾਲ ਖਾਣ ਦੇ ਨਾਲ ਇਹਦੋਂ ਉਹਨਾਂ ਨੂੰ ਜਿਹੜੀ ਆ ਇੱਕ ਐਨਰਜੀ ਮਿਲਦੀ ਹੈ ਬਾਡੀ ਦੇ ਵਿੱਚ ਤੇ ਕਮਜ਼ੋਰੀ ਤੋਂ ਛੁਟਕਾਰਾ ਮਿਲਦਾ। ਤੇ ਕੁਝ ਥੋੜ੍ਹੀ ਮਾਤਰਾ ਦੇ ਵਿੱਚ ਇਹਦੇ 'ਚ ਫੋਲਿਕ ਐਸਿਡ ਵੀ ਪਾਇਆ ਜਾਂਦਾ, ਜਿਹੜਾ ਕਿ ਪੇਟ ਦੇ ਵਿੱਚ ਜਿਹੜੇ ਬੱਚਾ ਜਿਹੜਾ ਪਲ ਰਿਹਾ ਉਸ ਨੂੰ ਜਿਹੜਾ ਫੋਲੇਟ ਤੇ ਜਿਹੜਾ ਉਸ ਦੇ ਨਾਲ ਜਿਹੜੇ ਪੋਲੀਫਿਨਾਈਲ ਵਰਗੇ ਜਿਹੜੇ ਕਾਫੀ ਜ਼ਿਆਦਾ ਜਿਹੜੇ ਖੁਰਾਕੀ ਤੱਤ ਨੇ, ਉਹ ਜਦੋਂ ਮਿਲਦੇ ਨੇ ਤੇ ਬੱਚੇ ਨੂੰ ਵੀ ਜਿਹੜਾ ਉਹ ਪੇਟ ਦੇ ਵਿੱਚ ਪਲ ਰਹੇ ਬੱਚੇ ਨੂੰ ਵੀ ਉਸ ਚੀਜ਼ ਦਾ ਕਾਫੀ ਲਾਭ ਮਿਲਦਾ ਤੇ ਬੱਚਾ ਜਿਹੜਾ ਤੰਦਰੁਸਤ ਪੈਦਾ ਹੁੰਦਾ ਹੈਗਾ। ਸਕਿਨ ਦੇ ਲਈ ਕਾਫੀ ਲਾਭਦਾਇਕ ਮੰਨਿਆ ਜਾਂਦਾ ਜੀ ਤੇ ਸਕਿਨ ਨੂੰ ਵੀ ਜਿਹੜਾ ਤੰਦਰੁਸਤ ਬਣਾਉਣ ਦੇ ਵਿੱਚ ਇੱਕ ਵੱਡੀ ਸਹਾਇਤਾ ਕਰਦਾ ਹੈਗਾ। ਜੇਕਰ ਇਸ ਦਾਲ ਦੇ ਪਾਣੀ ਨੂੰ ਕਿਸੇ ਬੰਦੇ ਦਾ ਮਤਲਬ ਸਕਿਨ ਜਿਹੜੀ ਹੈ ਬਰਨ ਹੋ ਗਈ ਹੈ, ਜਲ ਗਿਆ ਹੈਗਾ ਉਸ ਜਗ੍ਹਾ ਤੇ, ਤੇ ਇਸ ਦਾਲ ਦਾ ਪਾਣੀ ਦੇ ਨਾਲ ਜੇਕਰ ਆਪਾਂ ਉਹਦਾ ਜ਼ਖਮ ਜਿਹੜਾ ਉਹਦੇ ਧੋਨੇ ਹੈਗੇ ਆ, ਤਾਂ ਉਹਦੇ ਨਾਲ ਇਸ ਦੇ ਜਿਹੜੇ ਜਲਣ ਕਰਕੇ ਜਿਹੜੇ ਨੁਕਸਾਨ ਹੁੰਦੇ ਨੇ, ਉਸ ਤੋਂ ਬਚਾਉਣ ਦੇ ਵਿੱਚ ਕਾਫੀ ਸਹਾਇਤਾ ਮਿਲਦੀ ਹੈ। ਵਾਲਾਂ ਦੀ ਜਿਹੜੀ ਹੈ ਇਹ ਕਾਫੀ ਸਹਾਇਤਾ ਕਰਦੀ ਹੈ ਕਿ ਜੀ ਵਾਲਾਂ ਦੀ ਕਾਫੀ ਫਾਇਦੇਮੰਦ ਮੰਨੀ ਜਾਂਦੀ ਹੈ। ਇਹਦੇ 'ਚ ਪ੍ਰੋਟੀਨ ਹੁੰਦਾ, ਐਂਟੀਆਕਸੀਡੈਂਟ ਪਾਏ ਜਾਂਦੇ ਨੇ ਤੇ ਜਿਹੜੇ ਵਾਲਾਂ ਦੀਆਂ ਜੜ੍ਹਾਂ ਨੂੰ ਮਜ਼ਬੂਤੀ ਪ੍ਰਦਾਨ ਕਰਦਾ, ਝੜਨ ਤੋਂ ਰੋਕਦੇ ਨੇ, ਵਾਲਾਂ ਨੂੰ ਝੜਨ ਤੋਂ ਰੋਕਦਾ ਤੇ ਇਹ ਵਾਲਾਂ ਦੇ ਲਈ ਜਿਹੜਾ ਇਹ ਅੰਮ੍ਰਿਤ ਮੰਨਿਆ ਜਾਂਦਾ। ਸੋ ਕੁੱਲ ਮਿਲਾ ਕੇ ਜੀ ਆਪਾਂ ਜਿਹੜੀ ਚੀਜ਼ ਹੈ ਉਹ ਇਸ ਤੋਂ ਇਲਾਵਾ ਹੁਣ ਆਪਾਂ ਲਾਸਟ ਜਿਹੜੀ ਚੀਜ਼ ਗੱਲ ਜੇਕਰ ਕਰਾਂਗੇ ਜੀ, ਆਪਾਂ ਗੱਲ ਕਰਾਂਗੇ ਤਿਲਾਂ ਦੀ। ਤਿਲ ਜਿਹੜੇ ਨੇ ਉਹ ਆਪਣੇ ਆਪ ਦੇ ਵਿੱਚ ਇੱਕ ਸੁਪਰ ਫੂਡ ਮੰਨਿਆ ਜਾਂਦਾ ਜੀ ਤਿਲ। ਇਹਦੇ ਵਿੱਚ ਸਾਨੂੰ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਮਿਲਦੀਆਂ ਜਿਹੜੀਆਂ ਹੋਰ ਕਈ ਚੀਜ਼ਾਂ ਜਿਹੜੀਆਂ ਉਹਦੇ 'ਚ ਭੋਜਨਾਂ ਵਿੱਚ ਨਹੀਂ ਮਿਲਦੀਆਂ। ਕੈਲਸ਼ੀਅਮ ਭਰਪੂਰ ਮਾਤਰਾ 'ਚ ਹੁੰਦਾ, ਪ੍ਰੋਟੀਨ ਭਰਪੂਰ ਮਾਤਰਾ 'ਚ ਹੁੰਦਾ ਹੁੰਦਾ ਤੇ ਇਹਦੇ ਲਈ ਹੱਡੀਆਂ ਨੂੰ ਮਜ਼ਬੂਤੀ ਮਿਲਦੀ ਹੈ। ਬਲੱਡ ਪ੍ਰੈਸ਼ਰ ਕੰਟਰੋਲ ਕਰਦਾ, ਕਿਉਂਕਿ ਇਹਦੇ ਵਿੱਚ ਮੈਗਨੀਸ਼ੀਅਮ ਜਿਹੜਾ ਭਰਪੂਰ ਮਾਤਰਾ 'ਚ ਹੁੰਦਾ ਤੇ ਬਲੱਡ ਪ੍ਰੈਸ਼ਰ ਕੰਟਰੋਲ ਕਰਨ ਦੇ ਵਿੱਚ ਮੈਗਨੀਸ਼ੀਅਮ ਦਾ ਇੱਕ ਵੱਡਾ ਰੋਲ ਮਿਲਦਾ ਲੱਗਦਾ ਹੈਗਾ। ਤਿਲਾਂ 'ਚ ਮੌਜੂਦ ਐਂਟੀਆਕਸੀਡੈਂਟ ਜਿਹੜਾ ਫਰੀ ਰੈਡੀਕਲਸ ਤੋਂ ਹੋਣ ਵਾਲੇ ਨੁਕਸਾਨ ਨੂੰ ਜਿਹੜਾ ਉਹ ਸਾਨੂੰ ਬਚਾਉਂਦੇ ਹੈਗੇ ਨੇ ਤੇ ਬਿਮਾਰੀਆਂ ਤੋਂ ਹੋਣ ਵਾਲੇ ਜੋਖਮ ਦੇ ਵਿੱਚ ਸਾਡੀ ਮਦਦ ਕਰਦੇ ਹੈਗੇ ਨੇ। ਲਿਹਾਜ਼ਾ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਹੋਏਗਾ ਤਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਸਾਨੂੰ ਜਿਹੜਾ ਬਚਾਅ ਰਹੇਗਾ। ਦੰਦਾਂ ਦੀ health ਵਾਸਤੇ ਕਾਫੀ ਫਾਇਦੇਮੰਦ ਮੰਨਿਆ ਜਾਂਦਾ ਜੀ, ਕਿਉਂਕਿ ਇਹਦੇ ਵਿੱਚ ਦੰਦਾਂ ਤੇ ਮਸੂੜਿਆਂ ਨੂੰ ਮਜ਼ਬੂਤ ਕਰਨ ਲਈ ਜਿਹੜਾ ਉਹ ਜਿਹੜੇ ਆ ਕੈਲਸ਼ੀਅਮ ਤੋਂ ਇਲਾਵਾ ਜਿਹੜਾ ਵਿਟਾਮਿਨ ਬੀ ਵੀ ਹੁੰਦਾ, ਜਿਹੜਾ ਕਿ ਕੈਵਿਟੀ ਦੇ ਖਤਰੇ ਨੂੰ, ਜਿਹਨੂੰ ਆਪਾਂ ਕੀੜਾ ਲੱਗਦੇ ਆ, ਉਸ ਤੋਂ ਬਚਾਉਂਦਾ ਹੈਗਾ। ਕਬਜ਼ ਤੋਂ ਬਚਾਉਂਦਾ ਜੀ ਸਾਨੂੰ ਇਹ ਤਿਲ ਜਿਹੜੇ ਫਾਈਬਰ ਭਰਪੂਰ ਮਾਤਰਾ 'ਚ ਹੁੰਦਾ ਜੀ। ਫਾਈਬਰ ਜਦੋਂ ਹੁੰਦਾ ਤਾਂ ਸਵੇਰੇ ਖਾਲੀ ਪੇਟ ਜਦੋਂ ਆਪਾਂ ਤਿਲ ਖਾਂਦੇ ਹਾਂ ਤਾਂ ਉਹਦੇ ਨਾਲ ਜਿਹੜਾ ਉਹ ਸਾਨੂੰ ਜਿਹੜਾ ਸਵੇਰੇ ਜਦੋਂ ਆਪਾਂ ਮਲ ਤਿਆਗ ਵਾਸਤੇ ਜਾਂਦੇ ਹੈਗੇ ਆ ਤਾਂ ਉਹਦੇ ਵਿੱਚ ਸਾਨੂੰ ਜਿਹੜੀ ਉੱਥੇ ਅੰਦਰ ਜਾ ਕੇ ਪ੍ਰੋਬਲਮ ਨਹੀਂ ਆਉਂਦੀ ਤੇ ਬੜੇ ਆਰਾਮ ਨਾਲ ਜਿਹੜਾ ਸਾਨੂੰ ਸਟੂਲ ਪਾਸ ਹੋ ਜਾਂਦਾ ਹੈਗਾ। ਖੂਨ ਦੀ ਕਮੀ ਨੂੰ ਦੂਰ ਕਰਦਾ ਜੀ। ਭਰਪੂਰ ਭਰਪੂਰ ਮਾਤਰਾ ਦੇ ਵਿੱਚ ਇਹਦੇ ਵਿੱਚ ਆਇਰਨ ਪਾਇਆ ਜਾਂਦਾ ਹੈ। ਹਿਊਮਨ ਗਲੋਬਿਨ, HB ਜਿਹੜਾ ਹੀਮੋਗਲੋਬਿਨ ਦਾ ਜਿਹੜਾ ਪੱਧਰ ਹੈ, ਉਸ ਨੂੰ ਚੱਕਣ ਦੇ ਵਿੱਚ ਕਾਫੀ ਜ਼ਿਆਦਾ ਇਹਦੇ 'ਚ ਸਹਾਇਤਾ ਮਿਲਦੀ ਹੈ। ਅਨੀਮੀਆ ਦੇ ਜਿਹੜੇ ਪੇਸ਼ੈਂਟ ਹੁੰਦੇ ਨੇ, ਜੇਕਰ ਉਹ ਸਵੇਰੇ ਇਸ ਅੰਮ੍ਰਿਤ ਭੋਜਨ ਦੇ ਵਿੱਚ ਤਿਲਾਂ ਨੂੰ ਜਿਹੜਾ ਸ਼ਾਮਲ ਕਰਕੇ ਖਾਂਦੇ ਹੈਗੇ ਨੇ ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਸੁਪਰ ਫੂਡ ਦਾ ਕੰਮ ਕਰਦਾ ਜਿਹੜਾ ਬਾਡੀ ਦੇ ਅੰਦਰ ਜਾ ਕੇ। ਸੋ ਕੁੱਲ ਮਿਲਾ ਕੇ ਜੀ ਅੱਜ ਤੁਹਾਨੂੰ ਅਸੀਂ ਅੰਮ੍ਰਿਤ ਭੋਜਨ ਦੀ ਜਿਹੜੀ ਇਹ ਜਾਣਕਾਰੀ ਦਿੱਤੀ ਹੈਗੀ ਹੈ ਤੇ ਇਹਦੇ ਅੰਮ੍ਰਿਤ ਭੋਜਨ ਦੇ ਜਿਹੜੇ ਇਨਗਰੀਡੀਐਂਟ ਹੈਗੇ ਨੇ, ਇੱਕ ਵਾਰੀ ਅਸੀਂ ਤੁਹਾਨੂੰ ਫੇਰ ਦੱਸ ਦਿੰਦੇ ਹਾਂ। ਭੁੱਜੇ ਹੋਏ ਛੋਲੇ ਜਿਹੜੇ ਨੇ 15 ਗ੍ਰਾਮ, ਮੂੰਗਫਲੀ 10 ਗ੍ਰਾਮ, ਮੂੰਗ ਜਿਹੜਾ ਉਹ 8 ਗ੍ਰਾਮ, ਮੋਠ 6 ਗ੍ਰਾਮ, ਮਸੂਰ 6 ਗ੍ਰਾਮ, ਤਿਲ ਜਿਹੜੇ ਨੇ ਉਹ 5 ਗ੍ਰਾਮ। ਇਹ ਆਪਾਂ ਡੇਲੀ ਜਿਹੜਾ ਨੇ ਇਸ ਨੂੰ ਭੁੰਗਾਰ ਲੈਣਾ, ਸਪਰਾਊਟ ਕਰ ਲੈਣਾ। ਸਪਰਾਊਟ ਕਰਨ ਤੋਂ ਬਾਅਦ ਫਿਰ ਇਸ ਨੂੰ ਆਪਾਂ ਚਾਟ ਵਾਂਗੂ ਬਣਾ ਕੇ ਇਹਦੇ ਵਿੱਚ ਪਿਆਜ਼, ਟਮਾਟਰ, ਗਾਜਰ, ਹਰਾ ਧਨੀਆ, ਹਰੀ ਮਿਰਚ, ਚੁਕੰਦਰ, ਮੂਲੀ, ਪੱਤਾ ਗੋਭੀ, ਪਾਲਕ ਦੇ ਪੱਤੇ, ਨਿੰਬੂ, ਤਰ੍ਹਾਂ ਜਿੱਦਾਂ ਦਾ ਮਰਜ਼ੀ ਆਪਾਂ ਚੀਜ਼ਾਂ ਵਿੱਚ ਪਾ ਕੇ ਮਿਕਸ ਕਰਕੇ ਇਹਨੂੰ ਜਿਹੜਾ ਵਿੱਚ ਥੋੜ੍ਹਾ ਜਿਹਾ ਸੇਂਧਾ ਨਮਕ, ਉਸੇ ਟਾਈਮ ਜਿਹੜੀ ਕਰਸ਼ ਕੀਤੀ ਹੋਈ ਜਿਹੜੀ ਕਾਲੀ ਮਿਰਚ ਉਹ ਪਾ ਕੇ, ਫਿਰ ਨਿੰਬੂ ਪਾ ਕੇ ਤੇ ਆਪਾਂ ਇਸ ਨੂੰ ਬੜੇ ਵਧੀਆ ਢੰਗ ਦੇ ਨਾਲ ਚਾਟ ਬਣਾ ਕੇ ਆਪਾਂ ਇਸ ਨੂੰ ਖਾ ਸਕਦੇ ਹੈਗੇ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਜੇ ਪਸੰਦ ਆਈ ਹੈ ਤੇ ਕਿਰਪਾ ਕਰਕੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨਾ ਸ਼ੇਅਰ ਕਰੋਗੇ, ਕੋਈ ਨਾ ਕੋਈ ਇਸ ਵੀਡੀਓ ਨੂੰ ਜ਼ਰੂਰ ਦੇਖੇਗਾ ਤੇ ਜੇਕਰ ਕਿਸੇ ਇੱਕ ਬੰਦੇ ਨੂੰ ਇਸ ਵੀਡੀਓ ਨੂੰ ਦੇਖ ਲਿਆ ਤੇ ਉਸ ਨੂੰ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਫਾਇਦਾ ਹੋ ਗਿਆ ਤੇ ਉਸਨੇ ਆਪਣੇ ਜ਼ਿੰਦਗੀ ਦੇ ਵਿੱਚ ਇਸ ਅੰਮ੍ਰਿਤ ਭੋਜਨ ਨੂੰ ਸ਼ਾਮਲ ਕਰ ਲਿਆ, ਤੇ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਸਾਡੇ ਚੈਨਲ ਨਿਊ ਲਾਈਫ ਹਰਬਲ, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ।